ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕੋਂ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜਹ ਨਿਰਮਲ ਪੁਰਖ ਪੁਰਖ ਪਤਿ ਹੋਤਾ, ਤੈ ਮਿਲ ਮੈਲ ਕਹੋ ਹੋ ਕਿਆ ਤੋਤਾ। ਜਿਸ ਅਵਸਥਾ ਵਿੱਚ ਜੀਵਾਂ ਦਾ ਮਾਲਕ ਨਿਰਮਲ ਪ੍ਰਭੂ ਆਪ ਹੀ ਨਿਰਮਲ ਕਰਦਾ ਹੈ ਅਤੇ ਆਪ ਹੀ ਦੁਨੀਆ ਦਾ ਪਸਾਰਾ ਕਰਦਾ ਹੈ, ਆਪ ਹੀ ਨਿਰਲੇਪ ਹੈ ਅਤੇ ਆਪ ਹੀ ਸਮਾਇਆ ਹੋਇਆ ਹੈ। ਪੂਰੀ ਦੁਨੀਆ ਨੂੰ ਪੈਦਾ ਕਰਕੇ ਉਹਦੇ ਵਿੱਚ ਰੱਬ ਨੇ ਆਪਣੀ ਜੋਤ ਟਿਕਾਈ ਹੋਈ ਹੈ, ਕੀੜੀ ਤੋਂ ਲੈ ਕੇ ਹਾਥੀ ਤੱਕ। 84 ਲੱਖ ਜੂਨ ਨੂੰ ਪੈਦਾ ਕੀਤਾ, ਉਹਦੇ ਵਿੱਚ ਆਪਣੀ ਹੋਂਦ ਪਰਮਾਤਮਾ ਨੇ ਰੱਖੀ ਹੋਈ ਹੈ ਅਤੇ ਇਨਸਾਨ ਦਾ ਮੂਲ ਵੀ ਪਰਮਾਤਮਾ ਹੀ ਹੈ।
ਜਦੋਂ ਸਕੂਨ ਮਿਲਣਾ ਹੈ, ਤਾਂ ਮੂਲ ਦੇ ਨਾਲ ਜੁੜ ਕੇ ਮਿਲਣਾ ਹੈ। ਜਦੋਂ ਆਨੰਦ ਇਹਨੇ ਲੈਣਾ ਹੈ, ਮੂਲ ਤੋਂ ਬਿਨਾਂ ਨਹੀਂ ਲਿੱਤਾ ਜਾ ਸਕਦਾ। ਪਦਾਰਥ, ਦੁਨੀਆ ਦੀ ਐਸ਼ੋ ਆਰਾਮ ਦੀ ਜ਼ਿੰਦਗੀ, ਦੁਨੀਆ ਦੇ ਅਹੁਦੇ ਨੂੰ ਸਕੂਨ ਨਹੀਂ ਦੇ ਸਕਦੇ। ਸਕੂਨ ਮਿਲਦਾ ਹੈ ਆਪਣੇ ਮੂਲ ਦੇ ਨਾਲ ਜੁੜੇ। ਜਿਹੜਾ ਮੂਲ ਦੇ ਨਾਲ ਜੁੜੇਗਾ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਉਹ ਪਾਪ ਕੀ ਨਿਰਮਲ ਵੀ ਹੋਵੇਗਾ ਅਤੇ ਉਹ ਸਤ ਵੀ ਹੋਵੇਗਾ। ਤਹ ਮਿਨ ਮੈਲ ਕਹੋ ਉਹ ਕਿਆ ਧੋਤਾ। ਮੈਲ ਵੀ ਉਸੇ ਦੀ ਲੱਥੇਗੀ ਜਿਹੜਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਯਤਨ ਕਰੇਗਾ ਲਾਉਣ ਦੇ। ਰੱਬ ਦੀ ਉਤਪਤੀ ਕਿਵੇਂ ਹੋਈ, ਰੱਬ ਦਾ ਪਸਾਰਾ ਕੀ ਹੈ, ਰੱਬ ਨੇ ਕਾਇਨਾਤ ਬਣਾਈ ਹੈ ਕਿਸ ਢੰਗ ਦੇ ਨਾਲ, ਕਿਸ ਤਰੀਕੇ ਦੇ ਨਾਲ, ਇਹ ਕੋਈ ਪਤਾ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਜੋ ਕੁਝ ਹੈ ਸਭ ਕੁਝ ਰੱਬ ਦੇ ਭਾਣੇ ਦੇ ਵਿੱਚ। ਰੱਬ ਨੇ ਆਪਣੀ ਮਰਿਆਦਾ ਨੂੰ ਆਪ ਕਾਇਮ ਰੱਖਿਆ ਤੇ ਆਪ ਹੀ ਜਾਣਦਾ ਉਹਦੀ ਮਰਿਆਦਾ ਕੀ ਹੈ ਤੇ ਹੁਣ ਉਹਨੇ ਕਰਨਾ ਕੀ ਹੈ। ਇਹਦੇ ਕਰਕੇ ਤੇਰੀ ਮੈਲ ਲਹੇਗੀ, ਸਤਿਗੁਰੂ ਕਹਿੰਦੇ ਨੇ ਰੱਬ ਦੇ ਨਾਲ ਜੁੜਿਆ। ਹੁਣ ਰੱਬ ਦੇ ਨਾਲ ਜਿਹੜਾ ਜੁੜੇਗਾ, ਸਤਿਗੁਰੂ ਕਹਿੰਦੇ ਨੇ ਜਹ ਨਿਰੰਜਣ ਨਿਰੰਕਾਰ ਨਿਰਵਾਣ। ਰੱਬ ਵਾਸਨਾ ਤੋਂ ਰਹਿਤ ਹੈ, ਨਿਰੰਜਣ ਅਤੇ ਨਿਰਵਾਨ ਵਾਸਨਾ ਤੋਂ ਰਹਿਤ ਹੈ। ਰੱਬ ਨਿਰੰਜਣ ਹੈ ਜਿਹੜਾ ਪੂਰੀ ਦੁਨੀਆ ਦੇ ਵਿੱਚ ਆਪ ਸਮਾਇਆ ਹੋਇਆ ਅਤੇ ਨਿਰੰਕਾਰ ਵੀ ਹੈ ਪਰਮਾਤਮਾ। ਸਾਡੀ ਪਹੁੰਚ ਤੋਂ ਪਰੇ ਹੈ ਅਤੇ ਵਾਸਨਾ ਤੋਂ ਪਰੇ ਹੈ। ਸਾਡੀ ਉੱਥੇ ਤੱਕ ਪਹੁੰਚ ਵੀ ਨਹੀਂ ਰੱਬ ਤੱਕ, ਪਰ ਫਿਰ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਉਹਨੂੰ ਜਾਣਿਆ, ਉਹਨੂੰ ਮਹਿਸੂਸ ਕੀਤਾ, ਸਕੂਨ ਬੜਾ ਹੈ, ਆਨੰਦ ਬੜਾ ਹੈ। ਅਤੇ ਜਦੋਂ ਆਨੰਦ ਮਿਲਦਾ ਤਾਂ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਮਿਲਦਾ। ਸਤਿਗੁਰੂ ਕਹਿੰਦੇ ਨੇ ਤਹ ਕੌਣ ਕੋ ਮਾਨ ਕੌਣ ਅਭਿਮਾਨ। ਹੁਣ ਜਿਹਨੇ ਰੱਬ ਦੇ ਨਾਲ ਜੁੜਨਾ, ਲਾਜ਼ਮੀ ਉਹਦਾ ਮਾਨ ਜਾਵੇਗਾ। ਮਾਨ, ਆਪਣੀ ਈਗੋ, ਹੰਕਾਰ। ਜਿਹਨੇ ਸਕੂਨ ਲਿਆ, ਨਿਰਲੇਪ ਦੇ ਨਾਲ ਜੁੜੇ ਨੇ ਜਿਹੜੇ, ਵਾਸਨਾ ਰਹਿਤ ਹੋਏ ਨੇ ਜਿਹੜੇ, ਉਹ ਗੁਰੂ ਦੇ ਗਿਆਨ ਦੇ ਨਾਲ ਹੋਏ ਨੇ। ਗੁਰੂ ਨੇ ਗਿਆਨ ਦੇਣਾ ਕਿ ਮਾਨ ਕਿਸੇ ਗੱਲ ਦਾ ਵੀ ਨਾ ਕਰੀ, ਅਭਿਮਾਨ ਕਿਸੇ ਗੱਲ ਦਾ ਨਹੀਂ ਕਰੀ। ਜੋ ਰੱਬ ਨੇ ਦਿੱਤਾ, ਰੱਬ ਦਾ ਸ਼ੁਕਰਾਨਾ ਕਰੀਂ, ਮਾਣ ਨਾ ਕਰੀਂ, ਕਿਉਂਕਿ ਰੱਬ ਜਿਹੜਾ ਦੇਣ ਵਾਲਾ ਉਹ ਜਦੋਂ ਮਰਜ਼ੀ ਲੈ ਸਕਦਾ। ਦੇਣ ਲੱਗਿਆਂ ਰੱਬ ਨੇ ਜਦੋਂ ਦੇਣਾ ਉਦੋਂ ਤੈਨੂੰ ਪੁੱਛਣਾ ਨਹੀਂ ਹੈ, ਤੇ ਖੋਹਣ ਲੱਗਿਆਂ ਰੱਬ ਨੇ ਦੇਣਾ ਤਾਂ ਉਦੋਂ ਵੀ ਤੇਥੋਂ ਪੁੱਛਣਾ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਤੇਰੇ ਹੱਥ ਵੱਸ ਦੇ ਵਿੱਚ ਕੁਝ ਵੀ ਨਹੀਂ ਹੈ।
ਹਾਂ, ਜੇ ਰੱਬ ਦੇ ਨਾਲ ਜੁੜੇ ਆ, ਸਤਿਗੁਰੂ ਕਹਿੰਦੇ ਨੇ ਬੜਾ ਕੁਝ ਹੈ ਉਹਦੇ ਵਿੱਚ, ਲੋਕ ਦਾ ਪਰਲੋਕ ਦਾ ਸੁੱਖ ਹੈ, ਆਨੰਦ ਹੈ। ਜਿਤਨੀਆਂ ਮਰਜ਼ੀ ਇਨਸਾਨ ਦੇ ਕੋਲ ਚਤੁਰਾਈਆਂ ਚਲਾਕੀਆਂ ਨੇ, ਜਿਤਨਾ ਮਰਜ਼ੀ ਦੁਨੀਆ ਦਾ, ਸਤਿਗੁਰੂ ਕਹਿੰਦੇ ਨੇ ਇਹ ਇਨਸਾਨ ਵਿਖਾਵਾ ਕਰਦਾ ਪਿਆ, ਹਰ ਵਾਰ ਇਹਨੇ ਰੱਬ ਦੇ ਨਾਂ 'ਤੇ ਵਿਖਾਵੇ ਕੀਤੇ ਨੇ, ਕਰਦਾ ਆਇਆ। ਸਤਿਗੁਰੂ ਕਹਿੰਦੇ ਨੇ, ਖੋਟੈ ਪੋਤੈ ਨਾ ਪਵੈ, ਤਿਨ ਹਰ ਗੁਰ ਦਰਸ਼ਨ ਨਾ ਹੋਏ। ਖੋਟਾ ਹੁੰਦਾ ਜੀ ਜਿਹੜਾ ਖੋਟੇ ਪੋਤੈ, ਜਿਵੇਂ ਖੋਟਾ ਸਿੱਕਾ ਹੋ ਗਿਆ, ਉਹ ਕਿਤੇ ਨਹੀਂ ਚੱਲਦਾ, ਕਿਉਂਕਿ ਉਹਦੇ ਵਿੱਚ ਕਮੀ ਹੈ, ਉਹਦੇ ਵਿੱਚ ਖੋਟ ਹੈ। ਅਤੇ ਉਹ ਖੋਟੇ ਨੂੰ ਕੂੜੇ ਦੇ ਢੇਰ 'ਤੇ ਸੁੱਟਿਆ ਜਾਂਦਾ ਹੈ। ਕਿਸੇ ਕੰਮ ਦਾ, ਕਿਸੇ ਅਰਥ ਦਾ ਨਹੀਂ ਹੈ। ਬੇਸ਼ੱਕ ਸਿੱਕਾ ਹੈ ਪਰ ਖੋਟਾ ਹੈ, ਚੱਲਦਾ ਨਹੀਂ, ਕੰਮ ਨਹੀਂ ਆਵੇਗਾ। ਤਾਂ ਇਹਦੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਉਹਨੂੰ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਉਹਨੂੰ ਕੂੜੇ ਦੇ ਢੇਰ 'ਤੇ ਸੁੱਟਿਆ ਜਾਂਦਾ। ਤੇਰਾ ਤਾਂ ਰੱਬ ਨੇ ਉਹ ਕੀਮਤ ਕਹੀ ਹੈ ਕਿ ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾ। ਹੀਰਿਆਂ ਵਰਗਾ ਜਨਮ, ਪਰ ਗਿਆ ਤਾਂ ਕੂੜੇ ਦੇ ਢੇਰ 'ਤੇ, ਕੌਡੀ ਦਾ ਵੀ ਕੋਈ ਮੁੱਲ ਨਹੀਂ ਹੈ। ਤਾਂ ਸਤਿਗੁਰੂ ਕਹਿੰਦੇ ਨੇ, ਖੋਟੈ ਜਾਤ ਨਾ ਪਾਤੈ, ਕੋਟ ਨਾ ਸੀਝਸ ਕੋਇ। ਰੱਬ ਦੀ ਜਦੋਂ ਅਜ਼ਾਮਤ ਵਰਤਦੀ ਹੈ, ਰੱਬ ਨੇ ਇਹ ਨਹੀਂ ਵੇਖਣਾ ਕਿ ਭਾਈ ਤੇਰੀ ਜਾਤ ਕੀ ਹੈ, ਤੇਰੀ ਪਾਤ ਕੀ ਹੈ, ਅਤੇ ਰੱਬ ਨੇ ਜਦੋਂ ਤਾਰਨਾ ਹੈ, ਤੇਰਾ ਖੋਟਾਪਣ ਵੇਖਣਾ, ਕਿਤਨਾ ਕੁ ਤੂੰ ਜ਼ਿੰਦਗੀ ਦੇ ਵਿੱਚ ਖਰਾ ਰਿਹਾ ਅਤੇ ਕਿਤਨਾ ਤੂੰ ਖੋਟਾ ਰਿਹਾ। ਰੱਬ ਤੋਂ ਥੋੜ੍ਹਾ ਕਿਸੇ ਗੱਲ ਦਾ ਓਹਲਾ ਕੀਤਾ ਜਾਂਦਾ ਹੈ। ਆਪਣੇ ਕਰਕੇ ਤੂੰ ਆਪਣੇ ਕੰਮ ਕਾਰ ਕਰਕੇ, ਆਪਣੇ ਕਰਕੇ ਓਹਲਾ ਕਰ ਸਕਦਾ, ਰੱਬ ਤੋਂ ਥੋੜ੍ਹਾ ਕੋਈ ਓਹਲਾ ਹੈ। ਤਾਂ ਸਤਿਗੁਰੂ ਕਹਿੰਦੇ ਨੇ, ਮਾਨ ਅਭਿਮਾਨ ਇਹਦਾ ਇੱਥੇ ਹੀ ਖਲੋਤਾ ਹੈ, ਖੋਟੇ ਖੋਟ ਕਮਾਵਣਾ, ਆਏ ਗਿਆ ਪਤ ਜਾਏ। ਸਾਰੀ ਜ਼ਿੰਦਗੀ ਦੀ ਪੱਤ ਗਵਾਈ ਰਹਿੰਦੀ ਹੈ। ਕਿਹਦੇ ਲਈ? ਚਾਰ ਛਿੱਲੜਾਂ ਦੇ ਲਈ। ਕਿਹਦੇ ਲਈ? ਕਿ ਚਾਰ ਜਿਹੜੇ ਨੇ ਲੋਕ ਮੈਨੂੰ ਚੰਗਾ ਕਹਿਣੇ ਦੇ ਕਰਕੇ ਬੜਾ ਮਿੱਠਾ ਬੋਲਿਆ, ਬੜਾ ਇਹਨੇ ਇੱਧਰ ਦਾ ਉੱਧਰ ਕੀਤਾ। ਪਰ ਜਦੋਂ ਰੱਬ ਦਾ ਹਿਸਾਬ ਕਿਤਾਬ ਹੋਇਆ, ਖੋਟੇ ਕੋਟ ਕਮਾਵਣਾ, ਕੀ ਕਮਾਇਆ? ਖੋਟਾ ਕਮਾਇਆ। ਹੁਣ ਜਦੋਂ ਖੋਟਾ ਸਾਹਮਣੇ ਆਇਆ, ਕਮਾਇਆ ਹੋਇਆ, ਰੱਬ ਨੇ ਵੀ ਖੋਟਾ ਹੀ ਦੇਣਾ ਹੈ ਨਾ। ਰੱਬ ਨੇ ਉਹੀ ਦੇਣਾ ਜੋ ਤੂੰ ਕਮਾਇਆ। ਸਾਰੀ ਜ਼ਿੰਦਗੀ ਕਮਾਉਂਦਾ ਰਹਿੰਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕਰਕੇ ਇਹਨੂੰ ਕਹਿੰਦੇ ਨੇ, ਨਾਨਕ ਮਨ ਸਮਝਾਈਐ, ਗੁਰ ਕੈ ਸ਼ਬਦ ਸਲਾਹ। ਤੈਨੂੰ ਸਲਾਹ ਦੇ ਰਹੇ ਨੇ, ਖੋਟੇ ਦੀ ਕਿਤੇ ਵੀ ਕਦਰ ਨਹੀਂ ਪੈਂਦੀ, ਨਾ ਕਿਸੇ ਖਜ਼ਾਨੇ ਤੇ, ਨਾ ਕਿਸੇ ਘਰ ਦੇ ਵਿੱਚ ਅਤੇ ਨਾ ਕਿਸੇ ਇਨਸਾਨ ਦੇ ਕੋਲ, ਕਿਉਂਕਿ ਹੈ ਖੋਟਾ। ਅਤੇ ਜਿਹੜਾ ਖੋਟਾ ਹੁੰਦਾ ਉਹ ਇੱਕ ਤਰ੍ਹਾਂ ਦਾ ਭਾਰ ਹੈ, ਬੋਝ ਹੈ।
ਉਹਨੂੰ ਸੁੱਟ ਦੇਣਾ ਚਾਹੀਦਾ, ਕਿਉਂਕਿ ਜਿਹਨੇ ਚੱਲਣਾ ਨਹੀਂ ਹੈ ਤਾਂ ਜਿਹੜੀ ਚੀਜ਼ ਕੰਮ ਨਹੀਂ ਆਉਣੀ ਤਾਂ ਫਿਰ ਉਹਨੂੰ ਸਾਂਭਣ ਦਾ ਵੀ ਕੀ ਫਾਇਦਾ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਖੋਟੇ ਖੋਟ ਹੈ ਭਾਈ ਤੇਰੇ ਕੋਲ, ਇਤਨੀ ਖੋਟ ਹੈ। ਸਤਿਗੁਰੂ ਕਹਿੰਦੇ ਨੇ ਤੈਨੂੰ ਸਲਾਹ ਦਿੰਦੇ ਆ, ਨਾਨਕ ਮਨ ਸਮਝਾਈਐ ਗੁਰ ਕੈ ਸ਼ਬਦ ਸਲਾਹ, ਕੇ ਸਲਾਹ ਤੇਰੇ ਲਈ ਗੁਰੂ ਦੇ ਸ਼ਬਦ ਦੇ ਨਾਲ ਜੁੜਾ। ਸਤਿਗੁਰੂ ਕਹਿੰਦੇ ਨੇ ਜਹ ਸਵਰੂਪ ਕੇਵਲ ਜਗਦੀਸ਼, ਜਿੱਥੇ ਵੀ ਵਰਤਦਾ ਰੱਬ ਦਾ ਸਵਰੂਪ ਹੈ। ਤੇਰੇ ਕਰਕੇ ਚੰਗੇ ਮੰਦੇ ਹੋ ਗਏ, ਤੇਰੇ ਕਰਕੇ ਜਾਤ ਪਾਤ ਹੋ ਗਈ, ਤੇਰੇ ਕਰਕੇ ਉੱਚ ਨੀਚ ਹੋ ਗਿਆ, ਤੇਰੇ ਮਨ ਦੇ ਨੇ, ਰੱਬ ਦਾ ਤਾਂ ਸਾਰੇ ਸਵਰੂਪ ਨੇ। ਰੱਬ ਕਹਿੰਦਾ ਮੇਰਾ ਸਵਰੂਪ ਨੇ, ਜਗਦੀਸ਼ ਦਾ ਸਵਰੂਪ ਨੇ। ਜਗਦੀਸ਼ ਕਹਿੰਦੇ ਆ ਮਾਲਕ, ਉਹ ਜੱਗ ਨੂੰ ਚਲਾਉਣ ਵਾਲਾ। ਹੁਣ ਉਹ ਕਹਿੰਦਾ ਸਾਰਾ ਮੇਰਾ ਸਵਰੂਪ ਹੈ ਅਤੇ ਤੂੰ ਸਭ ਕੁਝ ਛੱਡ ਕੇ ਕਿਹਦੇ ਵਿੱਚ, ਇਨਸਾਨਾਂ ਦੇ ਵਿੱਚ, ਜਿਸ ਰੱਬ ਨੇ ਕਿਹਾ ਕਿ ਮੇਰਾ ਰੂਪ ਹੈ, ਅਤੇ ਤੂੰ ਸਭ ਤੋਂ ਪਹਿਲਾਂ ਰੱਬ ਦੇ ਰੂਪ ਦੀ ਵੰਡੀ ਕਰਦਾ ਪਿਆ। ਆ ਊਚ ਹੈ, ਆ ਨੀਚ ਹੈ, ਆ ਜਾਤ ਪਾਤ ਹੈ, ਅਮੀਰ ਹੈ, ਗਰੀਬ ਹੈ। ਸਤਿਗੁਰੂ ਕਹਿੰਦੇ ਨੇ ਉਹਦੇ ਵਿੱਚ ਪੈ ਗਿਆ। ਤਹ ਛਲ ਛਿਦਰ ਕਹੋ ਹੋ ਕਿਸ ਕੀਸ। ਛਿਦਰ ਹੁੰਦਾ ਜੀ ਐਬ, ਛਲ ਹੁੰਦਾ ਹੈ ਧੋਖਾ ਕਰਨਾ। ਹੁਣ ਤੇਰੇ ਨਾਲ ਕੋਈ ਧੋਖਾ ਕਰੇ, ਐਬ ਜਾਂ ਲੱਖਾਂ ਹੀ ਐਬ ਹੋਣ, ਸਤਿਗੁਰੂ ਕਹਿੰਦੇ ਨੇ ਤੂੰ ਉਹਦੇ ਨੇੜੇ ਨਹੀਂ ਜਾਵੇਂਗਾ ਕਿ ਇਹ ਧੋਖਾ ਕਰਨ ਵਾਲਾ ਹੈ ਅਤੇ ਇਹ ਬੰਦਾ ਐਬੀ ਹੈ, ਇਹਨੇ ਪਤਾ ਨਹੀਂ ਕਦੋਂ ਕਪਟ ਕਰ ਦੇਣਾ, ਕਦੋਂ ਛਲ ਕਰ ਦੇਣਾ, ਇਹਦਾ ਇਤਬਾਰ ਨਹੀਂ ਕਰਨਾ। ਹੁਣ ਗੁਰੂ ਤੈਨੂੰ ਸਮਝਾ ਰਹੇ ਨੇ ਕਿ ਭਾਈ ਤੇਰੇ ਕੋਲ ਛਲ ਵੀ ਹੈ, ਤੇਰੇ ਕੋਲ ਐਬ ਵੀ ਹੈ ਅਤੇ ਤੇਰੇ ਕੋਲ ਇੱਦਾਂ ਦੇ ਔਗਣ ਨੇ ਜਿਹੜੇ ਸਾਰੀ ਜ਼ਿੰਦਗੀ ਤੇਰੇ ਨਾਲ ਹੀ ਜਾਣਗੇ, ਸਾਰੀ ਜ਼ਿੰਦਗੀ ਤੂੰ ਕਮਾਉਂਦਾ ਰਹਿਣਾ। ਸਤਿਗੁਰੂ ਸਲਾਹ ਦਿੰਦੇ ਪਏ ਨੇ ਇਹਨਾਂ ਨੂੰ ਛੱਡ ਦੇ। ਅਭਿਮਾਨ ਇੱਕ ਔਗਣ ਹੈ ਜਿਹੜਾ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ। ਤੇਰੇ ਕੋਲ ਤਾਂ ਛਿੱਲੜ ਹੋਣਗੇ, ਛਿੱਲੜਾਂ ਦਾ ਤਾਂ ਕੋਈ ਇੱਥੇ ਤੱਕ ਹੀ ਹੈ ਨਾ, ਜਦੋਂ ਤੱਕ ਸਰੀਰ ਹੈ। ਮਾਇਆ ਨੇ ਕਦੋਂ ਤੱਕ ਚੱਲਣਾ ਹੈ, ਰੁਤਮਿਆਂ ਨੇ ਕਦੋਂ ਤੱਕ ਚੱਲਣਾ ਹੈ? ਜਦੋਂ ਤੇਰਾ ਸਰੀਰ ਚੱਲਦਾ, ਜਦੋਂ ਤੇਰੇ ਹੱਥ ਪੈਰ ਕੰਮ, ਤੇਰੇ ਇੰਦਰੇ ਕੰਮ ਕਰਦੇ ਨੇ। ਇੰਦਰੇ ਕੰਮ ਕਰਨੇ ਹਟ ਗਏ ਤੇਰੇ, ਮੰਜੀ 'ਤੇ ਬਹਿ ਗਏ ਆ, ਤੂੰ ਬੋਝ ਬਣ ਜਾਏਗਾ ਹਰ ਇੱਕ ਰਿਸ਼ਤੇ ਦੇ ਲਈ ਅਤੇ ਆਪਣੇ ਪਰਿਵਾਰ 'ਤੇ ਪਹਿਲਾਂ ਬੋਝ ਬਣੇਗਾ। ਤੇਰੀ ਮਾਇਆ ਤੇਰੇ ਕੋਲ ਹੈ, ਧਨ ਦੌਲਤ ਤੇਰੇ ਕੋਲ ਹੈ, ਤੇਰੀ ਜ਼ਿੰਦਗੀ ਦੀ ਸਾਰੀ ਪੂੰਜੀ ਤੇਰੇ ਕੋਲ ਹੈ, ਫਿਰ ਤੇਰੇ ਲਈ ਬੋਝ ਬਣ ਗਿਆ ਸਾਰਿਆਂ ਦੇ ਲਈ। ਛਲ ਕੀਤਾ, ਛਿੱਦਰ ਕੀਤਾ, ਸਭ ਕੁਝ ਤੂੰ ਕੀਤਾ, ਕਿਹਨਾਂ ਦੇ ਲਈ? ਤੂੰ ਆਖਿਆ ਕਿ ਮੈਂ ਤਾਂ ਪਰਿਵਾਰ ਦੇ ਲਈ ਸਾਂਭਿਆ। ਸਤਿਗੁਰੂ ਕਹਿੰਦੇ ਨੇ ਥੋੜ੍ਹਾ ਸਮਾਂ ਆਪਣਾ ਉਸ ਰੱਬ ਦੇ ਲਈ ਵੀ ਕੱਢ, ਜਿਸ ਰੱਬ ਨੇ ਤੈਨੂੰ ਦੁਨੀਆ ਤੋਂ ਵੀ ਇੱਜ਼ਤ ਦਿਵਾਉਣੀ ਹੈ ਅਤੇ ਰੱਬ ਦੇ ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਪਤਾ ਆਬਰੂ ਹੁੰਦੀ ਹੈ, ਉੱਥੇ ਵੀ ਅਦਬ ਸਤਿਕਾਰ ਹੁੰਦਾ। ਧਰਮਰਾਜ ਜਿਹੜਾ ਲੇਖੇ ਜੋਖੇ ਕਰਦਾ ਨਾ, ਤਾਂ ਉਹ ਵੀ ਹੱਥ ਜੋੜ ਕੇ ਖਲੋ ਜਾਂਦਾ, ਆਪਣੇ ਦੂਤਾਂ ਨੂੰ ਕਹਿੰਦਾ, ਜੈ ਕੀਰਤਨ, ਜਿੱਥੇ ਕੀਰਤਨ ਹੁੰਦਾ, ਨਿਕਟ ਨਾ ਜਾਈਓ ਦੂਤ ਨਾ ਹੋਣਾ, ਕਿ ਨਾ ਤੁਸੀਂ ਜਾਣਾ ਅਤੇ ਨਾ ਮੈਂ ਉਹਨਾਂ ਦੇ ਨੇੜੇ ਜਾਣਾ, ਕਿਉਂਕਿ ਜਿਹੜਾ ਰੱਬ ਦਾ ਨਾਂ ਜਪਦਾ, ਜਹ ਜੋਤ ਸਰੂਪੀ ਜੋਤ ਸੰਗ ਸਮਾਵੈ, ਜੋਤ ਨੂੰ ਸਮਝ ਕੇ ਉਹ ਜੋਤ ਦੇ ਵਿੱਚ ਸਮਾ ਜਾਂਦੇ ਨੇ ਕਿ ਰੱਬ ਦੀ ਜੋਤ ਹਰ ਇੱਕ ਦੇ ਅੰਦਰ ਹੈ। ਸਜ਼ਾਵਾਂ ਕੌਣ ਭੁਗਤਦਾ ਹੈ? ਜਿਹੜਾ ਭਾਵੇਂ ਦੁਨੀਆ ਦਾ ਕਾਨੂੰਨ ਹੈ, ਦੁਨੀਆ ਦੀ ਮਰਿਆਦਾ ਹੈ, ਅਸੀਂ ਜੇ ਉਹਦੀ ਉਲੰਘਣਾ ਕਰੇਗਾ, ਲਾਜ਼ਮੀ ਹੈ, ਲਾਜ਼ਮੀ ਨਾਲ ਸਜ਼ਾ ਜਾਂ ਅਸੀਂ ਭੁਗਤਦੇ ਹਾਂ, ਸਾਡੇ ਸਾਹਮਣੇ ਹੈ। ਆਪਣੇ ਸਾਈਡ 'ਤੇ ਅਸੀਂ ਜਾ ਰਹੇ ਹਾਂ, ਕੋਈ ਨੁਕਸਾਨ ਨਹੀਂ ਹੈ। ਤਾਂ ਜਦੋਂ ਅਸੀਂ ਸਾਈਡ ਬਦਲਦੇ ਹਾਂ, ਮੰਨ ਲਓ ਅਣਗਹਿਲੀ ਕਰਦੇ ਹਾਂ, ਤਾਂ ਉਦੋਂ ਸਜ਼ਾਵਾਂ ਭੁਗਤਦੇ ਹਾਂ। ਤਾਂ ਹੁਣ ਰੱਬ ਦੇ ਦਰ ਦਾ ਵੀ ਇਹੀ ਹੈ ਨਾ, ਇੱਥੇ ਤਾਂ ਤੇਰੇ ਕੋਲ ਚਾਰ ਛੱਲੜ ਨੇ, ਝੂਠ ਨੂੰ ਸੱਚ ਬਣਾ ਦਿੱਤਾ, ਸੱਚ ਨੂੰ ਝੂਠ ਬਣਾ ਦਿੱਤਾ, ਬਹੁਤ ਕੁਝ ਕੀਤਾ ਜਾਂਦਾ। ਇੱਥੇ ਤਾਂ ਇੱਦਾਂ ਦੇ ਇਹ ਕਰਪਟ ਚੱਲਦਾ ਸਭ ਕੁਝ, ਮਰੇ ਹੋਏ ਨੂੰ ਜਿਉਂਦਾ ਕੀਤਾ ਹੋਇਆ, ਜਿਉਂਦੇ ਨੂੰ ਮਰਿਆ ਸਾਬਤ ਕੀਤਾ ਹੋਇਆ। ਇਹ ਇੱਦਾਂ ਦਾ ਚੱਲਦਾ ਸਭ ਕੁਝ। ਕਿਹਦੇ ਨਾਲ? ਇਹ ਮਾਇਆ ਕਰਕੇ। ਹੁਣ ਇੱਥੇ ਤਾਂ ਕਰ ਲਿਆ ਕੁਝ, ਅਤੇ ਜਦੋਂ ਰੱਬ ਦੇ ਦਰ 'ਤੇ ਲੇਖਾ ਜੋਖਾ ਹੋਣਾ ਤਾਂ ਉਦੋਂ ਤੇਰਾ ਕੀ ਬਣੇਗਾ? ਜਦੋਂ ਰੱਬ ਨੇ ਲੇਖਾ ਮੰਗਣਾ, ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ? ਉੱਥੇ ਕੀ ਲੇਖਾ ਦੇਵੇਂਗਾ ਕਿ ਮੈਂ ਸੱਚ ਨੂੰ ਝੂਠ ਬਣਾਇਆ, ਝੂਠ ਨੂੰ ਸੱਚ ਬਣਾਇਆ। ਨਾ ਤੂੰ ਸੱਚ ਦਾ ਬਣਿਆ ਅਤੇ ਨਾ ਤੂੰ ਝੂਠ ਦਾ ਬਣਿਆ, ਪੱਲਾ ਤੇਰਾ ਕੋਈ ਵੀ ਨਹੀਂ ਰਿਹਾ, ਸਾਰੇ ਪਾਸੋਂ ਖਾਲੀ ਰਿਹਾ। ਕੋਈ ਹੱਦ, ਝੂਠ ਵਾਲਿਆਂ ਦੀ ਵੀ ਕੋਈ ਹੱਦ ਹੁੰਦੀ ਹੈ, ਤੇਰੀ ਤਾਂ ਕੋਈ ਹੱਦ ਹੀ ਨਹੀਂ, ਨਾ ਝੂਠ ਦਾ ਨਾ ਸੱਚ ਦਾ। ਕਿਹਦਾ ਬਣਿਆ ਰਿਹਾ? ਮਾਇਆ ਦਾ। ਮਾਇਆ ਕਿਸੇ ਦੀ ਬਣਦੀ ਨਹੀਂ ਹੈ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਪਰਿਵਾਰਾਂ ਦੇ ਪਰਿਵਾਰ ਖਾ ਗਈ, ਕੁਲਾਂ ਦੀਆਂ ਕੁਲਾਂ ਖਾ ਗਈ ਮਾਇਆ, ਔਰ ਬਿਨਾਂ ਦੰਦਾਂ ਤੋਂ ਖਾ ਗਈ ਹੈ, ਚਿੱਥ ਚਿੱਥ ਕੇ ਖਾਂਦੀ ਹੈ। ਸਾਡੇ ਸਾਹਮਣੇ ਸਭ ਕੁਝ ਬਰਬਾਦ ਹੋ ਜਾਂਦਾ ਹੈ। ਅਸੀਂ ਬੈਠੇ ਦੇਖਦੇ ਹਾਂ, ਸਾਡੇ ਔਗਣਾਂ ਕਰਕੇ, ਸਾਡੇ ਗੁਨਾਹਾਂ ਕਰਕੇ। ਸਾਡੇ ਔਗਣ ਸਾਡੇ ਪਰਿਵਾਰ 'ਤੇ ਭਾਰੂ ਪੈਂਦੇ ਨੇ, ਸਾਡੀ ਮਾੜੀ ਸੋਚ ਸਾਡੇ ਪਰਿਵਾਰ 'ਤੇ, ਸਾਡੇ ਬੱਚਿਆਂ 'ਤੇ ਭਾਰੂ ਪੈਂਦੀ ਹੈ। ਤਾਂ ਸਤਿਗੁਰੂ ਕਹਿੰਦੇ ਨੇ, ਉਸ ਰੱਬ ਦੀ ਜੋਤ ਨੂੰ ਪਹਿਚਾਣ, ਤਹ ਕਿਸੈ ਭੂਖ ਕਵਨ ਤ੍ਰਿਪਤਾਵੈ। ਰੱਬ ਜੀ ਜਦੋਂ ਵੀ ਦਿੰਦਾ ਨਾ, ਉਹ ਭੁੱਖਾ ਨਹੀਂ ਰੱਜਦਾ, ਆਪਣੇ ਪਿਆਰੇ ਨੂੰ ਰਜਾਉਂਦਾ ਹੈ। ਕਰਨ ਕਰਾਵਨ ਕਰਨਹਾਰ, ਸਭ ਕੁਝ ਕਰਨੇ ਹਾਰ ਦੇ ਵੱਸ ਦੇ ਵਿੱਚ ਹੈ। ਨਾਨਕ ਕਰਤੇ ਕਾ ਨਾਹਿ ਸੁਮਾਰ। ਪਰ ਉਹ ਸੁਮਾਰ ਜਿਹੜਾ ਹੈ, ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਰੱਬ ਦੀ ਰਹਿਮਤ ਬਰਸਦੀ ਹੈ। ਜੋ ਕੁਝ ਚੱਲ ਰਿਹਾ ਹੈ, ਰੱਬ ਨੇ ਦੁੱਖ, ਭੁੱਖ ਅਤੇ ਜੋ ਕੁਝ ਬਣਾਇਆ, ਰੱਬ ਤੋਂ ਪਹਿਲੇ ਕੁਝ ਵੀ ਨਹੀਂ। ਜਦੋਂ ਰੱਬ ਨੇ ਅਦਾਮਤ ਕੀਤੀ ਹੈ ਦੁਨੀਆ ਦੀ, ਤਾਂ ਉਦੋਂ ਸਭ ਕੁਝ ਬਣਿਆ। ਨਾ ਕੋਈ ਸੱਚ, ਨਾ ਝੂਠ, ਨਾ ਸੰਗਤ, ਨਾ ਕੁਸੰਗਤ, ਨਾ ਧਰਮ, ਨਾ ਅਧਰਮ। ਕਦੋਂ ਬਣੇ ਆ? ਰੱਬ ਤੋਂ ਬਣੇ ਆ। ਜੇ ਰੱਬ ਤੋਂ ਬਣੇ ਆ, ਲਾਜ਼ਮੀ ਹੈ ਫਿਰ ਅਸੀਂ ਰੱਬ ਦੀ ਅੰਸ਼ ਹਾਂ। 84 ਲੱਖ ਜੂਨ ਰੱਬ ਦੀ ਅੰਸ਼ ਆ। ਰੱਬ ਦੀ ਅੰਸ਼ ਹੋ ਕੇ ਵੀ ਝੂਠ ਬੋਲਦਾ, ਰੱਬ ਦੀ ਅੰਸ਼ ਹੋ ਕੇ ਵੀ ਕੁਫਰ ਬੋਲਦਾ ਪਿਆ।
ਬਹੁਤ ਕੁਝ ਕਰਦਾ ਪਿਆ। ਇਹਦੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਦੇ ਦਰ ਦਾ ਹੋ, ਰੱਬ ਤੈਨੂੰ ਲੋਕ ਸੁਖੀਏ ਪਰਲੋਕ ਸੁਹੇਲੇ ਕਰੇਗਾ, ਤੈਨੂੰ ਆਨੰਦ ਦੇਵੇਗਾ, ਖੁਸ਼ੀਆਂ ਦੇਵੇਗਾ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।